ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਧਰਤੀ ਤੇ ਸਭ ਤੋਂ ਬਹੁਤ ਮਹਾਨ ਪਵਿੱਤਰ ਹਰਮੰਦਰ ਸਾਹਿਬ ਸ੍ਰੀ ਕਾਲ ਤਖਤ ਸਾਹਿਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ ਚ 118 ਸਕੂਲ ਆਫ ਐਮਿਨੈਂਸ ਖੋਲ ਕੇ ਸਿੱਖਿਆ ਦੇ ਖੇਤਰ ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ ਇਹਨਾਂ ਸਕੂਲਾਂ ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ ਸਕੂਲ ਆਫ ਐਮਿਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ ਸਗੋਂ ਇਸ ਦੇ ਕਲਾਸਰੂਮ ਲਾਇਬ੍ਰੇਰੀਆਂ ਪ੍ਰਯੋਗਸ਼ਾਲਾਵਾਂ ਅਤੇ ਬਾਥਰੂਮ ਵੀ ਸ਼ਾਨਦਾਰ ਹਨ ਐਨਾਂ ਹੀ ਪੰਜਾਬ ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਦੇ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਜਾ ਰਹੀ ਹੈ ਸ਼ਾਮ ਵਾਲੀ ਸ਼ਿਫਟ ਜਿਹੜੀ ਖਾਸ ਤੌਰ 'ਤੇ ਸਰਦੀਆਂ 'ਚ ਉਦੇ ਵਾਸਤੇ ਮਾਪਿਆਂ ਨੂੰ ਫਿਕਰ ਲੱਗੀ ਰਹਿੰਦੀ ਸੀ ਹਨੇਰਾ ਹੋ ਜਾਂਦਾ ਸੀ ਜਲਦੀ ਤਾਂ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਅੱਜ ਮੈਨੂੰ ਖੁਸ਼ੀ ਹੋਈ 73 ਕਮਰੇ ਉੱਥੇ ਬਣ ਕੇ ਸ਼ਾਨਦਾਰ ਸਕੂਲ ਬਣ ਗਿਆ ਬੱਚੇ ਬੈਠੇ ਆ ਉਸ ਸਕੂਲ ਦੇ ਤੇ ਮੈਂ ਕਈ ਕਲਾਸਰੂਮ ਦੇ ਵਿੱਚ ਗਿਆ ਬਹੁਤ سارے ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਇਧਰ ਆ ਗਏ ਕਈ ਬੱਚਿਆਂ ਨੇ ਮਾਪਿਆਂ ਨੂੰ ਦੱਸਿਆ ਕਿ ਮੈਂ ਉੱਥੇ ਜਾਣਾ ਹੈ ਕਈ ਮਾਪਿਆਂ ਨੇ ਬੱਚਿਆਂ ਨੂੰ ਕਹਾਂ ਕਿ ਤੁਸੀਂ ਉੱਥੇ ਜਾਣਾ ਉਸ استان ਤੇ ਸਾਰਾ ਹੀ ਪਰਿਵਾਰ ਸ਼ਰਦਾ ਨਾਲ ਨਕਮਸਤਗ ਹੋਣ ਲਈ ਆਏ ਆ ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਹੈ ਪਰਿਵਾਰ ਤੇ ਬੱਚਿਆਂ ਦੀ ਸ਼ਾਦੀ ਬੇਟੇ ਦੀ ਸ਼ਾਦੀ ਕਰਕੇ ਆਏ ਆ ਸਾਰੇ ਪਰਿਵਾਰ ਨੂੰ ਲੈ ਕੇ ਮੇਰਾ ਛੋਟਾ ਭਰਾ ਦਾ ਕਨੇਡਾ ਚ ਰਹਿੰਦਾ ਹਰਮੀਤ ਸਿੰਘ ਉਹ ਔਰ ਉਹਨਾਂ ਦੀ ਸਾਰੀ ਫੈਮਿਲੀ ਮੇਰੇ ਸਾਰਾ ਪਰਿਵਾਰ ਸਾਰਾ ਰਲ ਮਿਲ ਕੇ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਸ਼ੁਕਰਾਨਾ ਕਰਨ ਲਈ ਅਰਦਾਸ ਕਰਨ ਲਈ ਕਿ ਅਕਾਲ ਪੁਰਖ ਹਮੇਸ਼ਾ ਤੰਦਰੁਸਤੀਆਂ ਬਖਸ਼ੇ ਮੇਰ ਰੱਖੇ ਅਸੀਂ ਨੀਵੇਂ ਹੋ ਕੇ ਇਸ ਦਰਬਾਰ ਦੀ ਇੱਕ ਸਿੱਖ ਪੰਥ ਦੀ ਸੇਵਾ ਕਰ ਸਕੀਏ ਅਰਦਾਸ ਕਰਨੀ ਹੈ ਕਿ ਕੱਲ ਛੇ ਦਿਨੋਂ ਕਿਸਾਨਾਂ ਨੇ ਦਿੱਲੀ ਕੋਟ ਕਰਨ ਲੱਗ ਪਏ ਕਿਵੇਂ ਦੇਖਣਾ ਹੈ ਜੋ ਸਦਾ ਸਦਾ ਲਈ ਜਦੋਂ ਦੇਸ਼ ਆਜ਼ਾਦ ਹੋਇਆ ਸੈਂਟਰ ਦੀ ਸਰਕਾਰ ਹਮੇਸ਼ਾ ਪੰਜਾਬ ਨਾਲ ਤੱਕਾ ਕਰਦੀ ਰਹੀ ਹੈ ਤੇ ਪੰਜਾਬ ਕਿਸਾਨੀ ਦੇ ਸਿਰ ਤੇ ਚੋਂਦਾ ਜੋ ਸਾਡੀ ਆਮਦਨ ਦਾ ਸਰੋਤ ਹੈ ਜੋ ਗੁਜ਼ਾਰੇ ਦਾ ਸਰੋਤ ਹੈ ਖੇਤੀਬਾੜੀ ਹੈ ਖੇਤੀਬਾੜੀ ਕਿਸਾਨ ਮਜ਼ਦੂਰ ਰਲ ਕੇ ਕਰਦਾ ਉੰਨਾਂ ਨੂੰ ਹਮੇਸ਼ਾ ਅੱਖੋਂ ਪਰੋਖੇ ਕੀਤਾ ਗਿਆ ਕਦੇ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਉਹ ਆਪਣੇ ਕਮਾਕਾਰਾਂ ਨੂੰ ਛੱਡ ਕੇ ਕਿਤੇ ਜਾ ਕੇ ਆਪਣਾ ਸਮਾਂ ਵੀ ਬਹੁਤ ਲਾਵੇ ਆਪਣੀ એનર્ਜੀ ਵੀ ਲਾਵੇ ਤਾਂ ਜੇ ਸਰਕਾਰਾਂ ਇਹ ਸਮਝਣ ਕਿ ਜਿਹੜਾ ਇਹਨਾਂ ਦਾ ਹੱਕ ਹੈ ਇਹਨਾਂ ਨੂੰ ਨਾ ਮਿਲਣਾ ਚਾਹੀਦਾ ਕਿ ਸਾਨੂੰ ਐਡੀ ਵੱਡੀ ਲੋੜ ਨਾ ਪਵੇ ਮੈਂ ਕਿਸਾਨ ਦੇ ਸਿਰ ਤੇ ਹੀ ਅਸੀਂ ਸਾਰੇ ਲੋਕ ਰੋਟੀ ਖਾ ਰਹੇ ਹਾਂ ਸਾਰਾ ਮੁਲਕ ਟਿੱਡ ਪਰ ਰਿਹਾ ਹੈ ਜੇ ਇੰਨੇ ਵਿਤਕਰਾ ਹੁੰਦਾ ਗਿਆ ਤੇ ਹੌਲੀ-ਹੌਲੀ ਹੋ ਸਕਦਾ ਸਾਡਾ ਦੇਸ਼ ਭੁੱਖਮਰੀ ਵੱਲ ਨਾ ਜਾਂਦਾ ਜਰ ਕੱਲ ਅਕਾਲੀ ਜਨ ਦੇ ਪ੍ਰਧਾਨ ਸੁਖਬੀ ਸਿੰਘ ਮਾਦਲ ਦੇ ਇਥੇ ਹਾਂ ਹੋਇਆ ਦੋਨੋਂ ਦਨ ਕਿਵੇਂ ਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰਬਾਰ ਹਰ ਇੱਕ ਨੂੰ ਬਖਸ਼ਿੰਦ ਕਰਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਬੜੀ ਸ਼ਾਂਤੀ ਨਾਲ ਕਿਸੇ ਵੀ ਤਸ਼ੱਦਦ ਦਾ ਜਿਹੜਾ ਮੁਕਾਬਲਾ ਕੀਤਾ ਤੇਰਾ ਪਾਣਾ ਮਿੱਠਾ ਲੱਗੇ ਇਹ ਗੁਰੂ ਦਾ ਘਰ ਹੈ ਹਮੇਸ਼ਾ ਪ੍ਰੇਮ ਬਖਸ਼ਦਾ ਹੈ ਨਫਰਤ ਤੋਂ ਦੂਰ ਤੇ ਨਫਰਤਾਂ ਨੂੰ ਪਾਸੇ ਕਰਦਾ ਹੈ ਮੇਰੀ ਵੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ ਸਾਡਾ ਕਿੱਡਾ ਕ ਪੰਜਾਬ ਅਸੀਂ ਸਾਰੇ ਰਲ ਮਿਲ ਕੇ ਇਸ ਦਰ ਦੇ ਕੁਕਰ ਬਣ ਕੇ ਇਸ ਦਰ ਦੇ ਸੇਵਕ ਬਣ ਕੇ ਇਸ ਤੋਂ ਅੱਗੇ ਲੈ ਕੇ ਚੱਲੀਏ ਚਲੋ ਨਿਆਣੇ ਬੁੱਢੇ ਨਾਲੇ ਨੂੰ ਲੈ ਕੇ ਕੰਪਨੀ ਜਾ ਦਿੱਤੀ ਕੀਤੀ ਜਾ ਦੇਖੋ ਸਮਾਂ ਬਹੁਤ ਲੰਮਾ ਹੋ ਗਿਆ ਉਹਦੇ ਕਾਰਨ ਕਿ ਬਹੁਤ ਸਾਰੀਆਂ ਜਿਵੇਂ ਸਾਡਾ ਜਿਹੜਾ ਉਹ ਕਿਸੇ ਵੇਲੇ ਨਾਲਾ ਚੰਗਾ ਗਣੀ ਦਾ ਸੀਗਾ ਤੇ ਉਹਨੂੰ ਗੁੱਡੇ ਨਾਲੇ ਤੋਂ ਬਾਅਦ ਗੰਦਾ ਨਾਲਾ ਹੀ ਕਹਿਣ ਲੱਗ ਗਏ ਤੇ ਉਹਦੇ 'ਚ ਜੋ ਫੈਕਟਰੀਆਂ ਦਾ ਜੋ ਕਿਉਂਕਿ ਉਹ ਵੀ ਇਨਸਾਨ ਲੋਕ ਨੇ ਵੀ ਜਿਨ੍ਹਾਂ ਨੂੰ ਇਹ ਚਾਹੀਦਾ ਜੇ ਅਸੀਂ ਆਪ ਮੁਨਾਫੇ ਕਮਾਉਣੇ ਐ ਤਾਂ ਅਸੀਂ ਸਾਰੀ ਜਨਤਾ ਨੂੰ ਇਸ ਦੁੱਖਾਂ ਵਿੱਚ ਕਿਉਂ ਪਾਈਏ ਸੋਹਣਾ ਲੋਕਾਂ ਦਾ ਵਿਜੈ ਤੇ ਨਿਕ ਨਿਕਮ ਚੋਣਾਂ ਦਾ ਐਲਾਨ ਹੋ ਰਿਹਾ ਕਿਵੇਂ ਦੇਖਦੇ ਕਿਛੇ ਦੁੱਖੋ ਜੀ ਚੋਣਾਂ ਤਾਂ ਹੋਣ ਹੀ ਹੁੰਦੀਆਂ ਨੇ ਤੋਂ ਸਾਰੀਆਂ ਪਾਰਟੀਆਂ ਪਰ ਆਪਣੇ ਜੋਰ ਅਜ਼ਮਾਈ ਕਰਦੀਆਂ ਆਪਣੀ ਤਿਆਰੀ ਹੁੰਦੀ ਹੈ ਸਾਡੀ ਆਮ ਆਦਮੀ ਪਾਰਟੀ ਦੀ ਵੀ ਜੀ